ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪੰਜਾਬ ਨੇ ਅਹ, ਜਿਹੜਾ ਹੈਗਾ ਹੈ, ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਪੰਜਾਬ ਦੇ ਵਿੱਚੋਂ ਜਿਹੜੇ ਨਸ਼ਿਆਂ ਦੀ ਜਿਹੜੀ ਅਹ, ਬਿਮਾਰੀ ਹੈਗੀ ਆ, ਉਹਨੂੰ ਜੜ੍ਹੋਂ ਖਤਮ ਕਰਨ ਵਾਸਤੇ ਸਰਕਾਰ ਨੇ ਅਹ, ਜਿਹੜਾ ਹੈਗਾ ਇਹ ਪੱਕਾ ਤਹੱਈਆ ਕੀਤਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼ੁਰੂਆਤ ਕੀਤੀ ਹੈ ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਲੋਕਾਂ ਨਾਲ ਵਾਅਦਾ ਸੀ, ਤੇ ਉਹਦੇ ਵਿੱਚ ਉਹਨਾਂ ਨੇ ਕੈਬਨਿਟ ਸਬ ਕਮੇਟੀ ਬਣਾਈ ਗਈ ਹੈ, ਜਿਹਦੇ ਵਿੱਚ ਪੰਜ ਮੈਂਬਰ ਹੈ। ਜਿਹੜੇ ਬਾਕੀ ਦੇ ਚਾਰ ਮੈਂਬਰ ਹੈ, ਉਹ ਇਨਫੋਰਸਮੈਂਟ ਪਾਰਟ ਆ ਜਿਹੜਾ, ਉਹ ਸਾਰੇ ਪੰਜਾਬ ਦੇ ਉਹ ਵੀ ਦੌਰੇ ਕਰ ਰਹੇ ਆ। ਔਰ ਮੇਰੀ ਜਿਹੜੀ ਡਿਊਟੀ ਲਗਾਈ ਗਈ ਹੈ ਸਾਰੇ ਪੰਜਾਬ ਦੇ ਵਿੱਚ ਵੀ ਜਿੰਨੇ ਡੀ ਐਡਿਕਸ਼ਨ ਸੈਂਟਰ ਹੈ, ਰੀਹੈਬ ਸੈਂਟਰ ਹੈ, ਇੱਕ ਤਾਂ ਮੈਂ ਲੋਕਾਂ ਨੂੰ ਰੀਅਸ਼ੋਰ ਕਰਨਾ ਚਾਹੁੰਦਾ ਵੀ ਸਾਡੇ ਕੋਲੇ ਸਾਰੀਆਂ ਦਵਾਈਆਂ ਹੈਗੀਆਂ, ਕਿਸੇ ਨੂੰ ਦਵਾਈ ਬਲੈਕ 'ਚ ਖਰੀਦਣ ਦੀ ਲੋੜ ਨਹੀਂ, ਕਿਸੇ ਨੂੰ ਟੀਕਾ ਲਾਉਣ ਦੀ ਲੋੜ ਨਹੀਂ ਹੈ। ਸਾਡੇ ਕੋਲ ਆਓ, ਅਸੀਂ ਦਵਾਈ ਦਿਆਂਗੇ। ਪਹਿਲਾਂ ਟੀਕੇ ਛੁਡਾਵਾਂਗੇ, ਹੌਲੀ ਹੌਲੀ ਨਸ਼ੇ ਛੁਡਾਵਾਂਗੇ, ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ, ਜਿਹੜੇ ਸਾਡੇ ਬੱਚੇ ਹੈਗੇ, ਉਹਨਾਂ ਨੂੰ ਕਿਸੇ ਨਾ ਕਿਸੇ ਕੰਮ ਤੇ ਲਾਵਾਂਗੇ। ਕਿਸੇ ਨੂੰ ਅ, ਘਬਰਾਉਣ ਦੀ ਲੋੜ ਨਹੀਂ ਹੈ ਜੀ, ਟੈਨਸ਼ਨ ਕਰਨ ਦੀ ਲੋੜ ਨਹੀਂ ਹੈ, ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ। ਔਰ ਮਾਪਿਆਂ ਨੂੰ ਖਾਸ ਕਰਕੇ, ਜਿਹੜੀਆਂ ਅ, ਮੇਰੀਆਂ ਭੈਣਾਂ ਹੈਗੀਆਂ, ਅ, ਜਿਹੜੇ ਵੀ ਕਿਸੇ ਅ, ਜਿਹੜਾ ਨਸ਼ਾ ਕਰਨ ਵਾਲਾ ਯੂਥ ਹੈ, ਉਹਦੀ ਉਹਦੀ ਮਾਤਾ ਜੀ ਹੈ, ਉਹਦੀ ਭੈਣ ਹੈ, ਉਹਦੇ ਘਰ ਵਾਲੀ ਹੈ ਜਾਂ ਕੋਈ ਹੋਰ ਸਕੇ ਸੰਬੰਧੀ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਜਿਹੜਾ ਵੀ ਤੁਹਾਡਾ ਸਰਕਾਰੀ ਹਸਪਤਾਲ ਹੈ, ਉੱਥੇ ਲੈ ਕੇ ਆਓ। ਉਹਨਾਂ ਦਾ ਅਸੀਂ ਹਰ ਤਰ੍ਹਾਂ ਇਲਾਜ ਕਰਾਂਗੇ। ਸਾਨੂੰ ਪੂਰੀ ਹਮਦਰਦੀ ਹੈ, ਜਿਹੜਾ ਬੰਦਾ ਨਸ਼ਾ ਕਰਦਾ ਉਹ ਮਰੀਜ਼ ਹੈ, ਉਹ ਸਾਡੀ ਜਿਹੜੀ ਹਮਦਰਦੀ ਹੈ ਉਹਦਾ ਪਾਤਰ ਹੈ। ਲੇਕਿਨ ਜਿਹੜੇ ਨਸ਼ਾ ਵੇਚਦੇ ਆ, ਜੇ ਉਹਨਾਂ ਨੇ ਪ੍ਰਾਪਰਟੀ ਬਣਾ ਵੀ ਲਈ ਹੈ, ਉਹ ਨਹੀਂ ਬਚਣਗੇ ਜੀ ਹੁਣ। ਉਹਨਾਂ ਵਾਸਤੇ ਮੈਸੇਜ ਕਲੀਅਰ ਹੈ ਕਿ ਜਾਂ ਪੰਜਾਬ ਛੱਡੋ ਜਾਂ ਇਹ ਜਿਹੜਾ ਤੁਹਾਡਾ ਨਸ਼ਿਆਂ ਦਾ ਧੰਦਾ ਛੱਡੋ। ਤੇ ਉਹਦੇ ਵਾਸਤੇ ਉਹ ਇੱਥੋਂ ਭੱਜਣੇ ਵੀ ਸ਼ੁਰੂ ਹੋ ਗਏ ਆ। ਤੇ ਇਹਦੇ ਨਾਲ ਲੋਕਾਂ ਨੂੰ ਜਿਹੜਾ ਹੈਗਾ, ਜਦੋਂ ਨ- ਅਹ ਜਿਹੜਾ ਨਸ਼ੇੜੀ ਹੁੰਦਾ, ਉਹਨੂੰ ਤੋੜ ਹੁੰਦੀ ਆ। ਤੇ ਸਾਡੇ ਕੋਲੇ ਅਸੀਂ ਪੂਰੀ ਛੇ ਮਹੀਨੇ ਦੀ ਸਪਲਾਈ ਸਾਡੇ ਕੋਲੇ, ਇਸ ਤੋਂ ਵੀ ਵੱਧ ਅਸੀਂ ਖਰੀਦ ਰਹੇ ਹਾਂ ਲਗਾਤਾਰ। ਸਾਡੇ ਕੋਲੇ ਦਵਾਈਆਂ ਦੀ ਵੀ ਸਪਲਾਈ ਆ, ਸਾਡੇ ਕੋਲੇ ਡੀ ਐਡਿਕਸ਼ਨ ਸੈਂਟਰ ਹੈ। ਮੈਂ ਇੱਥੇ ਦੇਖ ਰਿਹਾ ਸੀਗਾ, ਸੱਠ ਬੈੱਡ ਸਾਡੇ ਕੋਲੇ ਜਿਹੜੇ ਹੈਗੇ ਆ ਉਹ ਅਹ, ਨਸ਼ਾ ਛੁਡਾਉਣ ਵਾਸਤੇ ਆ। ਇਸੇ ਤਰ੍ਹਾਂ ਪੰਜਾਹ ਬੈੱਡ ਜਿਹੜੇ ਰੀਹੈਬਿਲਿਟੇਸ਼ਨ ਦੇ ਵਿੱਚ ਹੈ। ਸਕਿੱਲ ਡਿਵੈਲਪਮੈਂਟ ਦਾ ਅਸੀਂ ਬੰਦੋਬਸਤ ਕਰਤਾ ਔਰ ਜਿਹੜੀ ਇੰਪਲੋਇਮੈਂਟ ਜਨਰੇਸ਼ਨ ਹੈ, ਉਹਦੇ ਉੱਤੇ ਵੀ ਲਗਾਤਾਰ ਕੰਮ ਕਰ ਰਹੇ ਹਾਂ। ਉਹ ਵੀ ਅਸੀਂ ਕੰਮ ਸ਼ੁਰੂ ਲੋਕਾਂ ਨੂੰ ਕਰਾਵਾਂਗੇ। ਔਰ ਸਾਡੇ ਬਹੁਤ ਅੱਛੇ ਸੈਂਟਰ ਆ, ਜਿਵੇਂ ਹੁਸ਼ਿਆਰਪੁਰ ਦੇ ਵਿੱਚ, ਕਪੂਰਥਲਾ 'ਚ ਆਲਰੇਡੀ ਚੱਲ ਰਹੇ ਆ। ਔਰ ਪਟਿਆਲੇ ਦੇ ਵਿੱਚ ਅਸੀਂ ਦੋ ਸੌ ਪ- ਜਿਹੜੇ ਪੰਜਾਹ ਬੱਚਿਆਂ ਵਾਸਤੇ ਸਕਿੱਲ ਡਿਵੈਲਪਮੈਂਟ ਦਾ ਸੈਂਟਰ ਹੈ, ਉਹ ਸਨ ਫਾਊਂਡੇਸ਼ਨ ਦੇ ਸਾਡੇ ਅ, ਮਾਨਯੋਗ ਐਮਪੀ ਵਿਕਰਮਜੀਤ ਸਾਹਨੀ ਉਹਨਾਂ ਦੇ ਸਹਿਯੋਗ ਨਾਲ ਸਕਿੱਲ ਡਿਵੈਲਪਮੈਂਟ ਸੈਂਟਰ ਜਿਹੜੇ ਅਸੀਂ ਨਵੇਂ-ਨਵੇਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਖੋਲਾਂਗੇ, ਜਿੱਥੋਂ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਹੁਨਰ ਸਿਖਾਇਆ ਜਾਏਗਾ, ਫਿਰ ਉਹਨਾਂ ਦੀ ਰਿਹੈਬਿਲਿਟੇਸ਼ਨ ਕੀਤੀ ਜਾਏਗੀ। ਸੋ ਸਾਡੇ ਕੋਲੇ ਅ, ਜਿਹੜੇ ਨਸ਼ਾ ਕਰਨ ਵਾਲੇ ਆ, ਉਹਨਾਂ ਦਵਾਈ ਦਾ, ਉਹਨਾਂ ਦੀ ਰਿਹੈਬਿਲਿਟੇਸ਼ਨ ਦਾ, ਸਕਿੱਲ ਡਿਵੈਲਪਮੈਂਟ ਦਾ ਪੂਰਾ ਬੰਦੋਬਸਤ ਹੈ। ਸੋ ਮੈਂ ਸਾਰੇ ਜਿੰਨੇ ਵੀ ਅ, ਮੇਰਾ ਇਹ ਵੀਡੀਓ ਦੇਖਣਗੇ, ਮੈਂ ਸਭ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਮੁਹਿੰਮ ਦਾ ਹਿੱਸਾ ਬਣੋ। ਅਸੀਂ ਪੰਜਾਬ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਕਰਨਾ ਹੈ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਸਾਡੀ ਆਉਣ ਵਾਲੀ ਪੀੜ੍ਹੀ ਦਾ ਸਵਾਲ ਹੈ, ਇਹ ਕੋਈ ਇਲੈਕਸ਼ਨਾਂ ਦਾ ਜਾਂ ਰਾਜਨੀਤੀ ਦਾ ਨਹੀਂ। ਮੈਂ ਬਾਕੀ ਸਾਰਿਆਂ ਨੂੰ ਵੀ ਬੇਨਤੀ ਕਰਦਾ ਕਿ ਇਸ ਵੇਲੇ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਕਰਨ ਦੀ ਲੋੜ ਹੈ। ਔਰ ਸਾਨੂੰ ਲੋਕਾਂ ਦਾ ਸਹਿਯੋਗ ਬਹੁਤ ਮਿਲ ਰਿਹਾ। ਮੈਨੂੰ ਸੈਂਕੜੇ ਹਜ਼ਾਰਾਂ ਰੋਜ਼ ਫੋਨ ਆਉਂਦੇ ਆ, ਲੋਕ ਦੁਆਵਾਂ ਦੇ ਰਹੇ ਆ ਪੰਜਾਬ ਸਰਕਾਰ ਨੂੰ ਕਿ ਤੁਸੀਂ ਬਹੁਤ ਨੇਕ ਕੰਮ ਕੀਤਾ। ਔਰ ਬਹੁਤ ਸਾਰੀਆਂ ਐਨ ਜੀ ਓਜ਼ ਔਰ ਧਾਰਮਿਕ ਜਿਹੜੀਆਂ ਸੰਸਥਾਵਾਂ, ਉਹ ਵੀ ਅੱਗੇ ਆ ਰਹੀਆਂ, ਉਹ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ। ਸੋ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦੀ ਅਲਾਮਤ ਹੈ, ਇਹਨੂੰ ਅਸੀਂ ਬਿਲਕੁਲ ਜਿਹੜਾ
ਸਰ,
ਸਰ, ਕਿੰਨੇ ਕੁ ਪੰਜਾਬ
ਕੰਟਰੋਲ।
ਜਿਹੜੇ ਪ੍ਰਾਈਵੇਟ ਸੈਂਟਰ।
ਦੇ ਵਿੱਚ ਰਜਿਸਟਰ ਹੋ ਚੁੱਕੇ ਨੇ ਜੀ ਹੁਣ ਤੱਕ ਨਸ਼ਾ ਛੱਡਣ ਲਈ ਰਜਿਸਟਰ ਹੋਏ?
ਦੇਖੋ, ਜਿਹੜੇ ਨਸ਼ਾ ਛੁਡਾਊ ਕੇਂਦਰਾਂ ਵਿੱਚ ਆਲਰੇਡੀ ਸਾਡੇ ਕੋਲ ਜਿਹੜੇ ਦਸ ਲੱਖ ਬੰਦੇ ਆ ਜਿਹੜੇ ਅਹ, ਨਸ਼ਾ ਕਰਦੇ ਆ, ਉਹ ਸਾਡੇ ਕੋਲ ਰਜਿਸਟਰਡ ਹੈਗੇ ਆ ਅਲੱਗ-ਅਲੱਗ ਗਵਰਨਮੈਂਟ ਤੇ ਪ੍ਰਾਈਵੇਟ ਸਾਰਿਆਂ ਦੇ ਕੋਲ। ਉਹਨਾਂ ਨੂੰ ਸਾਰਿਆਂ ਨੂੰ ਅਸੀਂ ਦਵਾਈ ਦੇ ਰਹੇ ਹਾਂ। ਲੇਕਿਨ ਹੁਣ ਅਸੀਂ ਜਿਹੜਾ ਜੋ ਨਵਾਂ ਉਹਦੇ 'ਚ ਕੀ ਕਰ ਰਹੇ ਹਾਂ ਅਸੀਂ, ਇੱਕ ਤਾਂ ਉਹਨੂੰ ਡੀਕ੍ਰਿਮੀਨਲਾਈਜ਼ ਕਰ ਰਹੇ ਹਾਂ। ਪਹਿਲਾਂ ਸਾਰੇ ਬੰਦਿਆਂ ਨੂੰ ਜੇਲ੍ਹ ਭੇਜਦੇ ਸੀਗੇ, ਲੀਗਲਾਈਜ਼ ਨਹੀਂ ਕਰ ਰਹੇ, ਇਲੀਗਲ ਰਹੇਗਾ ਉਹ। ਡੀਕ੍ਰਿਮੀਨਲਾਈਜ਼ ਦਾ ਮਤਲਬ ਇਹ ਹੈ ਵੀ ਜਿਹਦੇ ਕੋਲੋਂ ਸਮਾਲ ਕੁਆਂਟੀਟੀ, ਜਿਹਨੂੰ ਅਸੀਂ ਕੰਜ਼ੰਪਸ਼ਨ ਕੁਆਂਟੀਟੀ ਕਹਿੰਦੇ ਆ, ਜਿਹੜਾ ਅਫੀਮ ਭੁੱਕੀ ਕਰਦਾ, ਹਾਰਡ ਨਸ਼ੇ ਨਹੀਂ ਕਰਦਾ, ਚਿੱਟਾ ਨਹੀਂ ਕਰਦਾ, ਜਿਹੜਾ ਯੰਗ ਬੰਦਾ ਹੈ ਔਰ ਫਸਟ ਟਾਈਮ ਆਫੈਂਡਰ ਹੈ ਕਿ ਉਹਨੇ ਪਹਿਲਾਂ ਨਹੀਂ ਕੀਤਾ ਸੀ, ਕਿਸੇ ਬੰਦੇ ਨੇ ਉਹਨੂੰ ਲਾਤਾ। ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਜੇਲ੍ਹ ਨਹੀਂ ਭੇਜਣਾ। ਇਹ ਡੀਕ੍ਰਿਮੀਨਲਾਈਜ਼ ਦਾ ਮਤਲਬ ਇਹ ਹੈ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਜਾ ਕੇ ਉਹਨੂੰ ਨਸ਼ਾ ਛੁਡਾਉਣਾ ਹੈ। ਜਸਟਿਸ ਦੋ ਤਰ੍ਹਾਂ ਦਾ ਹੁੰਦਾ, ਇੱਕ ਹੁੰਦਾ ਰਿਫਾਰਮਿਸਟ, ਇੱਕ ਹੁੰਦਾ ਰੈਟਰੀਬਿਊਟਿਵ। ਸਾਡੀ ਕੋਸ਼ਿਸ਼ ਹੈ ਕਿ ਰਿਫਾਰਮਿਸਟ ਹੋਵੇ, ਬੰਦਿਆਂ ਨੂੰ ਰਿਫਾਰਮ ਕਰਨਾ, ਜਿਹੜਾ ਨਸ਼ਾ ਕਰਦਾ ਉਹਨੂੰ ਰਿਫਾਰਮ ਕਰਕੇ ਉਹਨਾਂ ਨੂੰ ਦੁਬਾਰਾ ਗਾਈਡ ਕਰਕੇ ਜਿਹੜਾ ਹੈਗਾ ਉਹ ਮੇਨ ਸਟ੍ਰੀਮ ਦੇ ਵਿੱਚ ਲੈ ਕੇ ਆਉਣਾ। ਤੇ ਇਹਦੇ ਨਾਲ ਅਸੀਂ ਇੱਕ ਨਵਾਂ ਅਸੀਂ ਦੂਜਾ ਸਟੈਪ ਅਸੀਂ ਇਹ ਕੀਤਾ ਹੈਗਾ ਕਿ ਜਿੰਨੇ ਸਾਡੇ ਚਾਹੇ ਨਸ਼ਾ ਛੁਡਾਊ ਕੇਂਦਰ ਹੈ ਜਾਂ ਸਾਡਾ ਓਟ ਸੈਂਟਰ ਹੈ ਜਾਂ ਰੀਹੈਬਿਲਿਟੇਸ਼ਨ ਸੈਂਟਰ ਹੈ, ਹਰ ਸ਼ਹਿਰ ਦੇ ਵਿੱਚ, ਹਰ ਸ਼- ਮਤਲਬ ਜਿਹੜੇ ਜ਼ਿਲ੍ਹੇ ਦੇ ਵਿੱਚ ਔਰ ਜਿਹੜੇ ਪਿੰਡਾਂ ਦੇ ਗਰੁੱਪਾਂ ਦੇ ਵਿੱਚ ਅਸੀਂ ਨਾਰਕੋਟਿਕ ਅਨੋਨਿਮਸ ਕਹਿੰਦੇ ਆ, ਇੱਕ ਸਪੋਰਟ ਗਰੁੱਪ ਹੈ ਅਲਕੋਹਲਿਕ ਅਨੋਨਿਮਸ ਤੇ ਨਾਰਕੋਟਿਕ ਅਨੋਨਿਮਸ। ਉਹਦੇ ਵਿੱਚ ਉਹ ਬੰਦੇ ਵੀ ਹੁੰਦੇ ਆ ਜਿਹੜੇ ਪਹਿਲਾਂ ਨਸ਼ਾ ਕਰਦੇ ਸੀਗੇ। ਉਹ ਇੱਕ ਸਪੋਰਟ ਗਰੁੱਪ ਅਸੀਂ ਕ੍ਰੀਏਟ ਕਰ ਰਹੇ ਹਾਂ, ਜੋ ਅਸੀਂ ਇੱਕ ਨਵਾਂ ਕਰ ਰਹੇ ਹਾਂ।।